ਟਿੱਬਾ ਰੋਡ ਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਦੋ ਨਸ਼ੇੜੀਆਂ ਦੇ ਵੱਲੋਂ ਬੈਗ ਵੇਚਣ ਵਾਲੇ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਕਿ ਸਿਵਲ ਹਸਪਤਾਲ ਇਲਾਜ ਵਾਸਤੇ ਭਰਤੀ ਕਰਵਾਇਆ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਘਟਨਾ ਦੁਪਹਿਰ ਬਾਰਾਂ ਵਜੇ ਦੇ ਕਰੀਬ ਵਾਪਰੀ ਹੈ, ਜਿੱਥੇ ਦੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਦੋ ਵਿਅਕਤੀ ਪੁਲ ਦੇ ਹੇਠਾਂ ਬੈਗ ਵੇਚਣ ਵਾਲੇ ਇੱਕ ਸਰਦਾਰ ਵਿਅਕਤੀ ਦੇ ਨਾਲ ਪਹਿਲਾਂ ਗਾਲੀ ਗਲੋਚ ਕਰਦੇ ਨੇ। ਉਸ ਤੋਂ ਬਾਅਦ ਦੋਵਾਂ ਵਿਅਕਤੀਆਂ ਦੇ ਵੱਲੋਂ ਆਪਣੇ ਹੱਥਾਂ ਦੇ ਵਿੱਚ ਫੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਉਸ ਵਿਅਕਤੀ ਦੇ ਹੱਥ ਤੇ ਗਰਦਨ ਤੇ ਕਾਫੀ ਸੱਟਾਂ ਆਈਆਂ ਨੇ। ਉਹ ਸਰਦਾਰ ਵਿਅਕਤੀ ਨੂੰ ਸ਼ਿਵ ਸੈਨਾ ਦਾ ਬੰਦਾ ਦੱਸਦੇ ਨੇ ਤੇ ਆਪਣੇ ਆਪ ਨੂੰ ਅਸਲੀ ਸਿੱਖ ਦੱਸਦਿਆਂ ਹੋਇਆ ਉਸ ਨੂੰ ਧਮਕੀਆਂ ਵੀ ਦਿੰਦੇ ਨੇ ਤੇ ਇਹ ਕਹਿੰਦੇ ਹੋਏ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਈ ਰਿਕਸ਼ਾ ਦੇ ਵਿੱਚ ਬੈਠ ਕੇ ਉੱਥੋਂ ਇਹ ਰਫੂ ਚੱਕਰ ਹੋਏ ਨੇ। ਹਾਲਾਂਕਿ ਪੀੜਤ ਪਰਿਵਾਰ ਮੌਕੇ ਤੇ ਪਹੁੰਚਿਆ ਤੇ ਪਰਿਵਾਰਕ ਮੈਂਬਰਾਂ ਵੱਲੋਂ ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸੂਚਨਾ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਕੀ ਮਾਮਲਾ ਹੋਇਆ ਇੱਥੇ, ਕੀ ਹੋਇਆ ਸੀਗਾ?
ਮਾਮਲਾ ਇੱਥੇ ਹੋਇਆ ਜੀ, ਮੈਂ ਤਾਂ ਦੁਕਾਨ ਤੇ ਸੀ, ਡੈਡੀ ਇੱਥੇ ਫੜੀ ਲਾਉਂਦੇ ਹੈਗੇ ਆ।
ਹਾਂਜੀ।
ਠੀਕ ਹੈ ਜੀ, ਦੋ ਭਈਏ ਜਿਹੇ ਨਿਹੰਗ ਬਣ ਕੇ ਆਏ ਹੈਗੇ ਆ।
ਹਾਂਜੀ।
ਉਹਨਾਂ ਨੇ ਆਂਦੇ ਸਰ ਇਹ ਡੈਡੀ ਇੱਥੇ ਚਾਹ ਪੀਣ ਗਏ ਸੀ, ਉਹਨਾਂ ਨੇ ਆਂਦੇ ਸਰ ਇੱਥੇ ਪੇਮੈਂਟ ਪਈ ਹੁੰਦੀ ਹੈ।
ਅੱਛਾ।
ਉਹਨੂੰ ਹੱਥ ਪਾਇਆ, ਉੱਧਰੋਂ ਡੈਡੀ ਆ ਗਏ।
ਹਾਂਜੀ।
ਠੀਕ ਹੈ ਜੀ, ਹੁਣ ਉਸ ਤੋਂ ਬਾਅਦ ਉਹਨਾਂ ਨੇ ਬਸ ਛਡਾਇਆ, ਨਾਲੇ ਉਹਨੇ ਕਿਰਪਾਨ ਕੱਢੀ, ਨਾਲੇ ਉਹਨੇ ਕਿਰਪਾਨ ਹੱਥ ਤੇ ਗਰਦਨ ਤੇ, ਠੀਕ ਹੈ ਜੀ, ਮਾਰਤੀ ਹੈਗੀ, ਨਾਲ ਹੀ ਭੱਜ ਗਏ ਹੈਗੇ ਆ।
ਹਾਂਜੀ। ਹਾਂਜੀ।
ਇਹੀ ਲੋਕ ਹੀ ਹੁੰਦੇ ਆ ਜਿਹੜੇ ਭਈਏ ਬਣ ਕੇ ਸਰਦਾਰ ਕੌਮ ਨੂੰ ਖਰਾਬ ਕਰਦੇ ਹੈਗੇ ਆ।
ਹਾਂਜੀ। ਬਾਣਾ ਪਾਇਆ ਸੀ ਉਹਨਾਂ ਨੇ?
ਹਾਂਜੀ, ਨਿਹੰਗ ਦਾ ਬਾਣਾ ਪਾਇਆ ਹੋਇਆ।
ਕੋਈ ਕੈਮਰੇ ਫੁਟੇਜ ਵਗੈਰਾ ਵੀ ਹੈ?
ਹਾਂਜੀ, ਕੈਮਰੇ ਦੀ ਰਿਕਾਰਡਿੰਗ ਆ ਗਈ ਹੋਈ ਹੈ।
ਤੇ ਹੁਣ ਕਿੱਥੇ ਗਏ ਆ ਜੀ ਉਹ?
ਉਹ ਹੁਣ ਸਿਵਲ ਗਏ ਪਰਚਾ ਕਰਾਉਣ ਜੀ ਉਹਨਾਂ ਦਾ।
ਹਸਪੀਟਲ ਗਏ ਆ ਜੀ।
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ?
ਹਾਂਜੀ,
ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਕਿ ਨਹੀਂ?
ਪੁਲਿਸ ਨੂੰ।
ਹਾਂਜੀ ਹਾਂਜੀ ਦੇ ਦਿੱਤੀ ਹੈ।
ਕੀ ਨਾਂ ਪੈਂਦਾ ਤੁਹਾਡੇ ਫਾਦਰ ਸਾਹਿਬ ਦਾ?
ਮੇਰੇ ਫਾਦਰ ਸਾਹਿਬ ਦਾ ਨਾਮ ਉਹਦਾ ਤਜਿੰਦਰ ਸਿੰਘ ਹੈ, ਇੱਥੇ ਲੱਕੀ ਕਹਿੰਦੇ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਮਰ ਹੋਣੀ ਉਹਨਾਂ ਦੀ ਪੰਜਾਹ ਬਵੰਜਾ ਸਾਲ।
ਇਹ ਕਿੱਥੇ ਕੀ ਫੜੀ ਫੁੜੀ ਦਾ ਕੰਮ ਕਰਦੇ ਆ?
ਹਾਂਜੀ, ਇਹ ਘਰ ਦਾ ਮਾੜਾ ਮੋਟਾ ਗੁਜ਼ਾਰਾ ਕਰਨ ਨੂੰ ਬੈਗ ਬੂਗ ਵੇਚਦੇ ਹੈਗੇ ਆ।
ਠੀਕ ਹੈ। ਆ ਕੇ ਉਹਨਾਂ ਨੇ ਕੀ ਪੈਸੇ ਪੂਸੇ ਮੰਗੇ ਉਹਨਾਂ ਨੇ?
ਹਾਂਜੀ, ਆ ਕੇ ਪੈਸੇ, ਡੈਡੀ ਚਾਹ ਪੀਣ ਗਏ ਸੀ, ਉਹਨਾਂ ਨੇ ਬਸ ਆ ਕੇ ਬੈਗ ਨੂੰ ਹੱਥ ਪਾਏ, ਇੰਨੇ ਨੂੰ ਡੈਡੀ ਆ ਗਏ।
ਅੱਛਾ। ਕੀ ਮੰਗ ਕਰਦੇ ਹੋ ਜਿਹੜੇ ਇਦਾਂ ਦੇ ਬਾਣੇ ਨੂੰ ਬਦਨਾਮ ਕਰਦੇ ਆ ਤੇ ਗੁੰਡਾ ਕਰਦੇ ਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਇਹ ਜਿਹੜੇ ਹੈਗੇ ਆ ਇਹਨਾਂ ਦੀ ਤੇ ਕਾਰਵਾਈ ਕੀਤੀ ਜਾਵੇ ਜਥੇਬੰਦੀਆਂ ਤੇ, ਕਿ ਇਹ ਭਈਏ ਭਈਏ ਬਣ ਕੇ ਨਿਹੰਗ ਬਣੇ ਪਏ ਆ।
ਹਾਂਜੀ। ਠੀਕ ਹੈ।
ਠੀਕ ਹੈ ਜੀ, ਸੀਪੀ ਸਾਹਿਬ ਨੂੰ ਇਹੀ ਹੈਗੀ ਹੈ ਕਿ ਇਹਨਾਂ ਨੂੰ ਕੀਤਾ ਜਾਵੇ।
ਚਲੋ ਜੀ।